ਅੱਖਾਂ ਨਹੀਂ ਖੁੱਲਦੀਆਂ ਹੈਗੀਆਂ।
ਮੈਂ ਤੇ ਹਰਪ੍ਰੀਤ ਚੱਲੀ ਆ ਚਾਹ ਲੈ ਕੇ ਖੇਤਾਂ ਦੇ ਵਿੱਚ ਨੂੰ। ਤੁਹਾਨੂੰ ਖੇਤਾਂ ਦੇ ਦਿਖਾਉਂਦੇ ਆ ਨਜ਼ਾਰੇ ਅੱਜ। ਵੱਡਾ ਬੇਟਾ ਮੇਰਾ ਹੈਪੀ ਲਾਉਂਦਾ ਪਾਣੀ ਖੇਤਾਂ ਨੂੰ। ਮੱਕੀ ਬੀਜੀ ਆ, ਨਾਲੇ ਇੱਕ ਨਵੀਂ ਚੀਜ਼ ਲੱਗੀ ਆ, ਅਸੀਂ ਦੇਖਣ ਤਾਂ ਵੈਸੇ ਉਹ ਚੱਲੇ ਆ, ਦਿਖਾਉਂਦੇ ਆ ਤੁਹਾਨੂੰ ਵੀ ਜਾ ਕੇ।
ਹੁਣ ਗਰਮੀ ਹੋ ਜੂ ਬਸ
ਨਿਆਣੇ ਬੋਲਦੇ ਆ ਸਕੂਲ ਦੇ ਵਿੱਚ।
ਉਹ ਨਾ ਬਾਹਨ ਖਾਲੀ ਹੋ ਗਏ ਹੁਣ।
ਹਾਂ, ਹੁਣ ਬਸ ਖੇਤ ਖਾਲੀ ਹੋਣ ਦੇ ਅੱਗੇ ਹੀ ਅੱਗ ਵਰਨੀ ਆ। ਹੁਣ ਤਾਂ ਦਿਨ ਪਰ ਦਿਨ ਜ਼ਿਆਦਾ ਹੀ ਜ਼ਿਆਦਾ ਹੋਈ ਜਾਣੀ ਆ। ਦੇਖ ਲਾ, ਦਿਨਾਂ ਵਿੱਚ ਦੀ ਲੋਕ ਖੇਤ ਇਉਂ ਖਾਲੀ ਕਰ ਦਿੰਦੇ ਹਨਾ। ਮੈਂ
ਆਂਟੀ ਕਹਿੰਦੇ ਸੀ, ਕਹਿੰਦੇ ਤੁਸੀਂ ਤਾਂ ਬੀਜਤੀ ਹੈ, ਮੈਂ ਇੱਕ ਮੱਕੀ ਪਹਿਲਾਂ ਕਹਿੰਦੀ ਨੰਬਰ ਲੈ ਗਈ ਸੀ, ਕਹਿੰਦੀ ਲੇਟ ਹੋ ਗਈ ਮਲਕੀਤ ਆਂਟੀ।
ਕੌਣ ਕਹਿੰਦੀ? ਅੱਛਾ, ਧੁੱਪ ਬਹੁਤ ਤੇਜ਼ ਆ, ਸਾਢੇ ਗਿਆਰਾਂ ਹੋਏ ਆ।
ਹਮ, ਸਾਢੇ ਗਿਆਰਾਂ।
ਮੈਂ ਬੁੜੀਆਂ ਵਾਂਗੂ ਦੂਰੀ ਕਰਕੇ ਲੈ ਲਈ ਚੁੰਨੀ। ਅੱਗੇ ਆਉ ਲੈਂਦੇ ਹੁੰਦੇ ਸੀ ਬੁੜੀਆਂ ਚੁੰਨੀ, ਮੂੰਹ 'ਚ ਦੱਬ ਲੈਣੀ ਆ। ਸੰਨ ਮਸਾਨ ਪਈ ਆ ਰਸਤਿਆਂ 'ਚ। ਇੱਧਰੋਂ ਛੱਡ ਕੇ ਚਲੇ ਗਏ, ਹੁਣ ਇਹਨਾਂ ਨੇ ਤੂੜੀ ਪਾ ਲਈ। ਆਹ ਚੱਪਣ ਕੱਦੂ ਧੁੱਪ 'ਚ ਮੁਰਝਾਏ ਪਏ ਆ ਵਿਚਾਰੇ, ਪੱਤੇ ਜੇ ਸੋਹਣੇ ਪਏ ਆਉਂਦਾ।
ਉਹ ਕੀ ਪਿਆਜ਼ ਲੈ ਹੈ ਲਸਣ।
ਪਿਆਜ਼ ਆ, ਉਹ ਭਿੰਡੀਆਂ।
ਹਮ ਹਮ ਹਮ
ਆ ਚੱਪਣ ਕੱਦੂ ਦੇ ਵੇਲੇ ਲੱਗਾ ਤਾਂ ਮੈਨੂੰ ਕੋਈ ਦੀਂਦਾ ਨਹੀਂ। ਫੁੱਲ ਤਾਂ ਹੈ, ਫੁੱਲ ਹੈ ਨਹੀਂਗਾ ਹਨਾ?
ਫੁੱਲ ਪਏ ਆ, ਫੁੱਲ ਪਏ ਆ ਉਹਦੇ ਨੀਚੇ।
ਹੈਗਾ। ਖੇਤ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ, ਤਾਂ ਹੀ ਅਸੀਂ ਫਿਰਦੀਆਂ ਧੁੱਪੇ।
ਗਲਾਸ ਮੇਰੇ ਕੋਈ ਲੈ ਕੇ ਆਉਣਾ।
ਵੀਡੀਓ ਬਣਾ ਲੈਣੀ। ਜੱਟ ਸਾਹਿਬ ਚਾਹ ਪੀ ਲਓ। ਪਾਪੂਲਰ ਹੋ ਗਏ ਸੋਹਣੇ, ਨਵੇਂ ਪੱਟ ਕੇ ਲਾਏ ਨੇ ਦੁਬਾਰਾ ਪਿਛਲੇ ਸਾਲ। ਸਰਦੀਆਂ 'ਚ ਲੱਗਦੇ ਆ ਵੈਸੇ ਨਾ। ਮੱਕੀ ਬੀਜੀ ਆ ਤੇ ਮੱਕੀ ਬੀਜੀ ਇਸ ਵਾਰ ਮਸ਼ੀਨ ਦੇ ਨਾਲ। ਚੱਲਦਾ ਪਾਣੀ, ਉਹਦੇ ਮੋਟਰ, ਇੰਜਣ ਤਾਂ ਅਸੀਂ ਲੈ ਗਏ ਘਰ ਨੂੰ।
ਉਹ ਚੁੱਭਾ ਬਣਾਇਆ ਹੋਇਆ, ਔਲੂ, ਔਲੂ ਵੀ ਕਹਿੰਦੇ ਨੇ, ਚੁੱਭਾ ਵੀ ਕਹਿੰਦੇ ਨੇ। ਨਵੀਂ ਚੀਜ਼ ਅਸੀਂ ਬਣਾਈ ਆ ਆਹ ਆਹ ਦੇਖੋ ਜੀ ਸਾਡੀ ਨਵੀਂ ਚੀਜ਼। ਦੇਖਣ ਤਾਂ ਅਸੀਂ ਆਹ ਆਏ ਆ। ਇਹ ਹੈਗਾ ਸੋਲਰ ਸਿਸਟਮ। ਪਲੇਟਾਂ ਲੈ ਕੇ ਇਹ ਬੱਚਿਆਂ ਨੇ ਆਪੇ ਬਣਾਇਆ ਸਾਰਾ ਸਿਸਟਮ। ਪਲੇਟਾਂ ਖੁੱਲ੍ਹਦੀਆਂ ਕਰੀਆਂ ਨੇ, ਇੱਕ ਤਾਂ ਦੋ ਸਾਈਡਾਂ ਤੇ ਪਲੇਟਾਂ ਖੁੱਲ੍ਹ ਜਾਂਦੀਆਂ ਨੇ, ਉਹ ਜਿਹੜੀਆਂ ਦੋ ਦੋ ਪਲੇਟਾਂ ਨੇ, ਤੇ ਆਹ ਉੱਪਰ ਵਾਲੀ ਇਹ ਖਿੱਚ ਕੇ ਬਾਹਰ ਨੂੰ ਆ ਜਾਂਦੀ ਆ, ਤੇ ਉਹ ਨੀਚੇ ਵੀ ਹੈਗੀਆਂ ਨੇ, ਤੇ ਇਕੱਠੀ ਵੀ ਹੋ ਜਾਂਦੀ ਸਾਰੀ। ਇਹ ਇੱਕ ਟਰਾਲੀ ਜਿਹੀ ਦੇ ਉੱਤੇ ਬਣਾ ਲਾਇਆ ਹੋਇਆ ਸਿਸਟਮ ਸਾਰਾ। ਇਹ ਨਵੀਂ ਮੋਟਰ ਇਹਦੇ ਨਾਲ ਚੱਲੂਗੀ, ਲਾਈ ਆ ਇਹਨੂੰ, ਨਾਲੇ ਜਿੱਥੇ ਮਰਜ਼ੀ ਚੱਕ ਕੇ ਲੈ ਜਾ। ਆਹ ਦੇਖੋ ਜੀ, ਇਹਦੇ ਨੀਚੇ ਟਾਇਰ ਲੱਗੇ ਹੋਏ। ਆਈ ਬਹਿ ਕੇ ਦਿਖਾਵਾਂ। ਉਹ ਤੇਰੀ ਕੀ ਲੱਗਿਆ ਸੀ ਗਰੀਸ, ਹਾਏ ਹਾਏ ਹੱਥ ਲਿਪੜ ਗਏ ਹਾਏ। ਹਾਂ, ਆਹ ਵਿੱਚ ਕੋਈ ਆਹ ਇਹਦਾ ਬਾਹ ਕੀ ਹੈ, ਇਹਨੂੰ ਕੀ ਕਹਿੰਦੇ ਨੇ, ਬਕਸਾ ਜਿਹਾ ਜਿਹੜਾ ਹੈ, ਸਟਾਰਟਰ ਸਟਾਰਟਰ।
ਟਰੈਕਟਰ ਟਰੈਕਟਰ ਮੋਟਰ ਦਾ, ਮੋਟਰ ਇਹਦੇ ਨਾਲ ਚੱਲਦੀ ਹੈ।
ਅੱਛਾ ਅੱਛਾ, ਇਹਦੇ ਨਾਲ ਚੱਲਦੀ ਆ। ਆਹ ਜੁਗਾੜ ਜਿਹਾ ਨਿਆਣਾ ਨੇ ਆਪ ਬਣਾਇਆ, ਬੱਚਿਆਂ ਨੇ ਉੱਪਰ ਟੰਗ ਲਿਆ ਸਾਰਾ। ਦੇਖੋ ਕਿੰਨੀ ਚੌੜੀ ਬਣਾਈ ਆ, ਲੋਕ ਦੇਖਣ ਆਉਂਦੇ ਨੇ ਵੀ ਕੀ ਬਣਾਇਆ ਇਹ। ਹਾਏ ਮੇਰਾ ਤਾਂ ਹੱਥ ਹੈ ਸਾਈਡ ਤੋਂ ਥੱਲੇ ਬਹਿ ਕੇ ਪਾਣੀ 'ਚ ਪੈਰ ਪਾਏ ਤੇ ਨਾ ਕਰੰਟ ਮਾਰੇ। ਤਾਰਾਂ ਕਿੰਨੀਆਂ ਲਮਕਦੀਆਂ ਨਾਲ ਥੱਲੇ ਹਨਾ, ਕੱਲੀ ਕੱਲੀ ਪਲੇਟ ਦਾ ਕਰੰਟ।
ਪਾਣੀ ਦੇਖੋ ਕਿੰਨਾ ਮਾਰਦੀ ਮੋਟਰ।
ਪਾਣੀ ਦਾ ਬਹੁਤ ਕੱਢਦੇ, ਜਿਉਂ ਜਿਉਂ ਹੁਣ ਅੱਗ ਵਰਨੀ ਪਾਣੀ ਤੇਜ਼ ਹੀ ਹੋਈ ਜਾਣਾ। ਪਾਣੀ ਤਾਂ ਬਥੇਰਾ ਪੂਰਾ ਖਾਲ ਚੱਲਦਾ, ਦੇਖ ਲੈ ਕਿੰਨਾ ਸੋਹਣਾ ਲੱਗਦਾ ਖੇਤ, ਜੀ ਲੱਗਦਾ, ਕੋਈ ਧੁੱਪ ਧੱਪ ਨਹੀਂ ਲੱਗਦੀ ਉਰੇ ਆ ਕੇ ਹਨਾ।
ਸਹੀ ਉੱਪਰ ਵਾਲੀ ਬੰਦ ਹੁੰਦੀ ਆ ਨਾ,
ਹੈਂ
ਆਹ ਵਾਲੀ ਬੰਦ ਹੁੰਦੀ ਉੱਪਰ ਨੂੰ।
ਹਾਂ, ਮੈਨੂੰ ਵੀ ਲੱਗਦਾ ਸੀ ਵੀ ਉਹ ਨੀਚੇ ਵਾਲੀ ਥੱਲੇ ਨੂੰ ਆਉਂਦੀ ਆ, ਇਹ ਉੱਪਰ ਵਾਲੀ ਬਾਹਰ ਨੂੰ ਕੱਢਦੇ ਆ।
ਕਿੱਦਾਂ ਬੰਦ ਕਰਦੇ ਉੱਪਰ ਨੂੰ ਚੱਕ ਕੇ ਇਹਨੂੰ ਏਦਾਂ ਬੰਦ ਕਰਦੇ ਹੋਣੇ।
ਹੈਂ ਨਾ ਨਾ ਐਵੇਂ ਧੱਕ ਦਿੰਦੇ ਆ। ਉਹ ਚੇਨ ਪਾਈ ਹੋਈ ਆ, ਉਹਦੇ ਚੇਨ ਪਾਈ ਹੋਈ, ਇਹ ਆਹ ਦੇ ਚੇਨ ਪਾਈ ਹੋਈ ਆ, ਆਹ ਦੇਖ, ਆਹ ਜਿਹੜੀ ਪਲੇਟ ਆ ਉਹ ਆਹ ਉੱਪਰਲੀ, ਇਹਨੂੰ ਉੱਪਰ ਨੂੰ ਧੱਕ ਦਿੰਦੇ ਆ।
ਉੱਪਰ ਨੂੰ ਖਿਸਕਾ ਕਰਨਾ।
ਆਹ ਦੇਖੋ ਹੈਂਡਲ ਵੀ ਆ ਉਹਦੇ, ਆਹ ਦੇਖ। ਅੱਛਾ ਜਿਹਨੂੰ ਉਹ ਸ਼ਟਰ ਨੂੰ ਲੱਗਿਆ ਹੁੰਦਾ ਤੇ ਗੋਲ ਗੋਲ ਘੁਮਾ ਘੁਮਾ ਕੇ, ਆਹ ਦੇ ਆਹ ਹੈਂਡਲ ਲੱਗਿਆ ਇਹਨੂੰ ਘੁਮਾ ਘੁਮਾ ਕੇ, ਆਹ ਚੇਨ ਨਾਲ ਉਹ ਉੱਪਰਲੀ ਪਲੇਟ ਚਲੀ ਜਾਂਦੀ ਆ, ਐਨ ਉਹਦੇ ਬਰਾਬਰ ਹੋ ਜਾਂਦੀ ਆ। ਆਹ ਵੀ ਸਾਈਡਾਂ ਤੋਂ ਬੰਦ ਹੋ ਜਾਂਦੀਆਂ ਨੇ, ਫਿਰ ਛੋਟੀ ਜਿਹੀ ਰਹਿ ਜਾਂਦੀ ਆ।
ਉਹ ਪਤਾ ਨਹੀਂ ਕਿੱਥੇ ਨੇ। ਮੈਂ ਵੜ ਗਈ ਚੱਪਲਾਂ ਖੋਲ ਕੇ ਪਾਣੀ ਦੇ ਵਿੱਚ। ਹੋ ਹੋ ਹੋ, ਮੋਟਰ ਵੱਲ ਨੂੰ ਜਾਂਦੀ ਆ, ਪੈਰ ਤਿਲਕਦਾ ਬਹੁਤ। ਖਾਲ ਕਿੱਡਾ ਚੌੜਾ, ਪਾਣੀ ਮੋਟਰ ਵਾਹਵਾ ਕੱਢਦੀ ਆ। ਹਾਂ ਹਾਂ, ਬਾਹਰ ਹੀ ਨਿਕਲ ਜਾ ਮੈਂ। ਇਹ ਆ ਜਾਂਦੀ ਆ ਤਾਰ। ਹਾਏ ਹਾਏ, ਆ ਤਾਰਾਂ ਦਾ ਜੁਗਾੜ ਜਿਹਾ ਸਾਰਾ ਹੀ। ਆ ਚੱਲਦੀ ਆ ਮੋਟਰ, ਦੇਖੋ ਪਾਣੀ ਕਿੰਨਾ ਕੱਢਦੀ ਆ। ਅੱਛਾ, ਖੂਹੀ ਢੱਕਤੀ। ਪਰੇ ਦੀ ਜਾਵਾਂ ਉੱਪਰ ਦੀ। ਹਾਏ, ਰੇਤਾ ਪਿਆ, ਮੱਚ ਗਏ ਪੈਰ, ਜਲ ਗਏ ਪੈਰ। ਵਿੱਚ ਮੋਟਰ ਪਾਈ ਆ, ਉਹ ਦੀਂਦੀ ਨਹੀਂ, ਖੂਹੀ ਢਕੀ ਹੋਈ ਆ। ਪਾਣੀ ਸੋਹਣਾ ਕੱਢਦੀ ਆ। ਉਹ ਖੇਤ ਦੇ ਬਾਹਰ ਪਹੀ ਤੇ ਲਾਇਆ ਹੋਇਆ ਜੁਗਾੜ ਜਿਹਾ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ। ਹੋ ਹੋ ਹੋ, ਮੈਂ ਤਾਂ ਪੰਗਾ ਹੀ ਲੈ ਲਿਆ। ਆ ਸੜਕ ਦੇ ਨਾਲ ਨਾਲ ਸੁੱਖਾ ਇੰਨਾ ਖੜਾ, ਇਹ ਨਿਆਣੇ ਵੱਢਦੇ ਨਹੀਂ, ਇਹਨਾਂ ਨੇ ਰੱਖਿਆ ਹੋਇਆ, ਕਹਿੰਦੇ ਜਾਨਵਰ ਨਹੀਂ ਵੜਦੇ ਵਿੱਚ।
ਇੰਨੀ ਸੋਹਣੀ ਬਣੀ ਹੈ ਕੰਧ ਵੀ।
ਕੰਧ ਬਣੀ ਹੋਈ ਆ, ਜਾਨਵਰ ਨਹੀਂ ਵੜਦੇ ਕਹਿੰਦੇ ਵਿੱਚ। ਟਾਵਰ ਲਾਈਨ ਇਹਦੇ ਥੱਲੇ ਥੱਲੇ ਫਿਰਦੇ ਆ, ਦੇਖ ਲਓ ਅਸੀਂ। ਬੱਕਰੀਆਂ ਬੁੱਕਰੀਆਂ ਵਾਲੇ ਬਹੁਤ ਫਿਰਦੇ ਨੇ ਇੰਨੀ ਦਿਨੀ।
ਸ਼ਾਮ ਜਿਹੇ ਨੂੰ ਆਉਂਦੇ ਹੁੰਦੇ ਨੇ ਤਿੰਨ ਚਾਰ ਕੁ ਵਜੇ।
ਹਾਂ, ਗਾਵਾਂ ਵਾਲੇ ਵੀ ਗੁੱਜਰ ਫਿਰਦੇ ਹੁੰਦੇ, ਉਹ ਵੀ ਖੇਤ 'ਚ ਵੜ ਜਾਂਦੇ ਨੇ।